ਲੈ ਵੀ ਸ਼ਾਮ ਦੀ ਸੈਰ ਹੋਣ ਡਈ ਆ। ਫਤਿਹ, ਆਹ ਕੋ ਲਾਈਟ ਤੇ ਜਗਣ, ਆਹ ਉਹ ਜਗਣ ਡਈ ਆ, ਵਾਹ ਉੱਤੇ ਆ। ਫਤਿਹ ਨੂੰ ਲਾਈਟ ਵਿਖਾਉਂਦੇ ਆ। ਫਤਿਹ, ਆਹ ਵੇਖੋ ਲਾਈਟ, ਆ ਵੇਖ ਪਤਾ, ਆਵੇ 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 ਲਾਈਟ ਜਗਣ ਡਈ।
ਹਾਈ ਜੋ ਫਤਿਹ, ਹਾਈ। ਅੱਗੇ ਵੀ ਜਗਣ ਦੀ ਜੇ।
ਪਾ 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 ਪਾ। ਹੋ ਗਏ ਰੈਡੀ? ਕਿੱਥੇ ਚੱਲੇ ਫਿਰ? ਘੁੰਮੀ ਕਰਨ? ਸਿਰ ਨੂੰ ਤੇਲ ਤੂਲ ਲਵਾ ਲਿਆ, ਫਸਟ ਕਲਾਸ ਨਹਾ ਧੋ ਲਿਆ।
ਲੱਗਦੀਆਂ ਵਾ ਜੁੰਡੀਆਂ, ਦਿਲ ਜਿਹਾ ਮੇਰਾ ਕਰਦਾ ਦਾਣਾ ਮਨ ਚ।
ਨਾ ਕਰੀ ਜੁੰਡੇ ਜਾਂਦੇ, ਠੀਕ। ਇਹ ਇੱਕੋ ਕਰਦੇ ਮਗਰ, ਨਹੀਂ ਤੇ
ਚੱਲ ਇੱਕੋ ਮਗਰ ਲੈ ਫਤਿਹ, ਇੱਕ ਮਗਰ ਕਰਦੀ ਪਿਓ ਤੇਰੇ ਨੇ ਅੱਜ ਕਹਿ ਤੈਨੂੰ।
ਨਹੀਂ ਸੈਂਟਰ ਚ ਇੱਕ ਕਰਦੇ, ਜੂੜਾ ਜੂੜਾ ਕਰ, ਜੂੜਾ ਕਰਦੇ।
ਨਹੀਂ, ਮਗਰ ਹੀ ਕਰਨੀ ਹੁਣ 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 ਮਗਰ ਮਗਰ ਹੀ ਕਰਨੀ।
ਤੇ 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 ਐਦਾਂ ਵਾਲ ਖੁੱਲੇ ਰਹਿਣ ਦੇ, ਠੀਕ ਹੈ, ਗਰਮੀ ਬੜੀ ਹੈ, ਕਹਿੰਦੇ ਰਹਿਣ ਦੇ ਯਾਰ।
ਇੱਕ ਮਗਰ ਕਰ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel ਤੇ। ਅੱਜ ਹੈਗਾ ਆ ਸੰਡੇ ਤੇ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ। ਹੋਰ ਸਾਰੇ ਕਿਵੇਂ, ਠੀਕ ਠਾਕ, ਵਧੀਆ? ਇੱਧਰ ਮੈਂ ਹਰ ਫਤਿਹ ਨੂੰ ਕਰਤਾ ਹੈ ਰੈਡੀ ਤੇ ਆਪ ਵੀ ਮੈਂ ਰੈਡੀ ਹੋ ਗਈ ਆ ਤੇ ਹੁਣ ਇਹ ਬੰਨ੍ਹਦੇ ਪਏ ਆ ਦਸਤਾਰ। ਹਰ ਫਤਿਹ ਦੀ ਅੱਜ ਕੀਤੀ ਇੱਕ ਚੁੰਡੀ, ਅੱਗੇ ਦੋ ਕਰਦੀ, ਅੱਜ ਇੱਕ ਕੀਤੀ। ਕਿਵੇਂ ਲੱਗੀ ਇੱਕ ਚੁੰਡੀ, ਦੱਸਿਓ। ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ। ਇਹ ਕੀ ਕਹਿੰਦੇ ਆ? ਆਹ ਸ਼ਰਟ ਬੜੀ ਪਿਆਰੀ ਲੱਗਦੀ ਹੈ ਤੁਹਾਨੂੰ, ਪਰ ਸੋਹਣੀ ਲੱਗਦੀ ਹੈ ਵੀ।
ਹੈ ਉੱਚੀ ਆ,
ਉੱਚੀ ਕਿੱਥੇ ਪਾਈ ਤੇ ਨਹੀਂ, ਜਿਉਂ ਲਈ ਇੱਕ ਦੋ ਵਾਰ ਪਾਈ, ਮੁੜ ਕੇ ਪਾਈ ਨੀ ਗੀ।
ਉੱਚੀ ਹੋ ਗਈ ਪਈ ਤੇ
ਕਿਉਂ ਫਤਿਹ? ਕਹਿ ਪਾਪਾ ਤੁਸੀਂ ਤੇ ਪਾਈ ਨਹੀਂ ਆ, ਦੱਸ ਦੋ। ਇੰਨੀਆਂ ਸ਼ਰਾਰਤਾਂ ਕਰਦਾ ਵਾ ਕਿਤੇ।
ਉੱਚੀ ਆ।
ਸੋਹਣੀ ਆ ਬਹੁਤ, ਐਵੇਂ ਨੀ ਏਦਾਂ ਕਰੀਦਾ, ਸੋਹਣੀ ਆ ਵੀ। ਪੱਗ ਨਾਲ ਕਿੰਨੀ ਮੈਚਿੰਗ ਹੋਈ ਆ, ਉੱਚੀ ਨਹੀਂ ਆ, ਠੀਕ ਵਾ।
ਮੈਂ ਤੇ ਠੀਕ ਆ ਪਰ ਲਓ ਜੀ, ਤਿਆਰ ਆਪਾਂ ਹੋ ਗਏ ਆ। ਕਿਉਂ ਫਤਿਹ? ਉਹ ਫਤਿਹ ਤਿਆਰ ਕਿੰਨੇ ਚਿਰ ਦਾ ਹੋ ਕੇ ਬੈਠਾ, ਕਰਨੇ ਵੀ ਤਿਆਰ ਹੋਣ ਡਈ। ਮਿੰਟੋ ਮਿੰਟੀ ਕਰੋ ਯਾਰ, ਮੈਂ ਵੀ ਦਸਤਾਰ ਬੰਨ੍ਹ ਲਈ ਤੇ ਸ਼ਰਟ ਬੜੇ ਚਿਰਾਂ ਬਾਅਦ ਪਾਈ ਆ। ਗਰਮੀ ਬੜੀ ਲੱਗਦੀ ਐ ਇੱਥੇ, ਪਤਾ ਤੈਨੂੰ? ਜੇ ਤੂੰ ਹੀ ਪਾਇਆ ਉਹ 'ਚ ਵੀ ਗਰਮੀ ਲੱਗਦੀ ਹੈ। ਤੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਚੱਲੇ ਹਾਂ। ਚਲੋ ਵੀ ਚਲੋ ਚੱਲੀਏ। ਮੰਮੀ ਦੁੱਧੂ ਪਾਉਣ ਡਈ, ਫਿਰ ਚੱਲਦੇ ਹਾਂ। ਹਰ ਫਤਿਹ ਦੁੱਧੂ ਪੈਣ ਡਿਆ ਬੋਤਲ 'ਚ। ਤੇ ਬਾਰਿਸ਼ ਬਹੁਤ ਪਈ ਅੱਜ। ਤੇ ਕਿਹੜੀ ਕਿਹੜੀ ਜਗ੍ਹਾ ਤੇ ਬਾਰਿਸ਼ ਹੋਈ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਬਾਰਿਸ਼ ਵੀ ਚੰਗੀ ਪੈ ਗਈ, ਚਾਰ ਪੰਜ ਘੰਟੇ ਪਈ ਹੈ, ਨਹੀਂ ਜ਼ਿਆਦਾ ਹੀ ਪੈ ਗਈ, ਦੋ ਢਾਈ ਵਜੇ ਦੀ ਬਾਰਿਸ਼ ਪੈਣ ਡਈ ਇੱਥੇ। ਸਵੇਰੇ ਬੰਦ ਹੋਈ ਨੌ ਦਸ ਵਜੇ।
ਕੀ ਗੱਲ ਵਾ?
ਇਹ ਸੱਚੀ ਸਤਾਉਣ ਬੜਾ ਟੈ ਪਿਆ ਵਾ।
ਹੂੰ ਵੀ ਘਰੋਂ ਚੱਲ ਪਏ ਆ। ਬਾਰਿਸ਼ ਪੈ ਕੇ ਧੁੱਪ ਲੱਗ ਗਈ ਹੈ, ਬਹੁਤ ਵਧੀਆ, ਫਸਟ ਕਲਾਸ। ਕਿਉਂ ਫਤਿਹ? ਵਿਸ਼ਾਲ ਮੈਗਾ ਮਾਰਟ ਲੱਗ ਕੇ ਆ ਗਏ ਆਪਾਂ। ਇਹ ਵੀ ਆਪਣਾ ਬਟਾਲਾ ਸ਼ਹਿਰ। ਸੈਰੀ ਕਲਸੀ ਨੇ ਬੜਾ ਸਵਾਰਤਾ ਵੈਸੇ ਕੰਮ ਬਟਾਲੇ ਸ਼ਹਿਰ ਦਾ। ਇਹ ਵੀ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਨਾਗਿਆਣਾ ਸਾਹਿਬ ਤੇ ਪਿੰਡਾਂ ਦੇ ਵਿੱਚੋਂ ਦੀ ਆਏ ਆ ਕਿਉਂਕਿ ਸੜਕ ਸੜਕ ਵੀ ਕਾਫੀ ਖਰਾਬ ਆ, ਨਾਲੇ ਬਾਰਿਸ਼ ਵੀ ਬਹੁਤ ਪਈ ਆ, ਪਾਣੀ ਪੂਣੀ ਬਹੁਤ ਰੁਕਿਆ ਪਿਆ। ਤੇ ਚੋਹੇਵਾਲ ਪਿੰਡ ਲੰਘ ਆਏ ਆ, ਉਸ ਤੋਂ ਹੈਗਾ ਪਿੰਡ ਹੁਣ ਉਦੋਕੇ, ਉਦੋਕੇ ਆ ਗਏ ਪਿੰਡ, ਬਸ ਨਾਲ ਹੀ ਗੁਰਦੁਆਰਾ ਸਾਹਿਬ ਨਾਗਿਆਣਾ ਸਾਹਿਬ। ਇੱਥੋਂ ਆਏ ਰਾਈਟ ਮੁੜ ਕੇ। ਹਰਫਤਿਹ ਸਿੰਘ ਸੌਂ ਗਿਆ। ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਪਾਰਕਿੰਗ 'ਚ ਗੱਡੀ ਲਾਤੀ ਆਪਾਂ ਉਧਰ ਮਗਰ ਤੇ ਅਜੇ ਸੰਗਤ ਦਾ ਇਕੱਠ ਕਾਫੀ ਹੈ। ਦੇਖੋ ਪਾਰਕਿੰਗ ਕਿੱਦਾਂ ਮੋਟਰਸਾਈਕਲ ਭਰੇ ਪਏ। ਤੇ ਹਰਫਤਿਹ ਸਿੰਘ ਨੀਨੀ ਕਰ ਲਈ ਆ, ਇਹਨੇ ਵੀ ਨੀਨੀ ਕਰ ਲਈ ਪੂਰੀ ਆਪਣੀ। ਪਹੁੰਚ ਗਏ ਆਪਾਂ ਨਾਗਿਆਣਾ ਸਾਹਿਬ ਗੁਰਦੁਆਰਾ, ਪਿੰਡ ਉਦੋਕੇ। ਜੋੜੇ ਕਰਾ ਤੇ ਜਮਾ।
ਸੱਚ ਜਪ ਆਦਿ ਸੱਚ, ਜੁਗਾਦਿ ਸੱਚ, ਆਦਿ ਸੱਚ, ਜੁਗਾਦਿ ਸੱਚ, ਆਦਿ ਸੱਚ, ਜੁਗਾ।
ਆਦਿ ਸੱਚ। ਸਖੀਓ ਸਹੇਲੜੀਓ ਸਖੀਓ।
ਮੈਂ ਵੀ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਚੱਲ ਪਿਆ ਘਰ ਨੂੰ ਵਾਪਸ। ਟਾਈਮ ਹੋ ਚੁੱਕਾ ਸਾਢੇ ਪੰਜ ਵਜੇ ਦਾ। ਕਿਉਂ ਫਤਿਹ? ਜੋੜੇ ਉਧਰ ਗਏ ਲੈਣ, ਪਾਈਏ ਤੇ ਚੱਲੀਏ ਘਰ ਨੂੰ। ਸੰਗਤ ਦਾ ਇਕੱਠ ਕਾਫੀ, ਕਿਉਂਕਿ ਆ ਸੰਡੇ ਆ ਨਾ, ਐਤਵਾਰ ਕਰਕੇ। ਫਤਿਹ, ਜਲੇਬੀਆਂ ਲੱਗੀਆਂ ਵੇ, ਤਾਜ਼ੀਆਂ ਜਲੇਬੀਆਂ ਕਹਿਣ ਡਿਆ ਵਾ। ਹੈ ਫਤਿਹ, ਜਲੇਬੀਆਂ ਰਹਿ ਗਈਆਂ ਨਾ ਜੀ। ਹੁਣ ਬਸ, ਹੁਣ ਇਹਨਾਂ ਮਗਰ ਥੋੜੀ ਵੇਖ ਕੇ ਵੇਖਣਾ ਕਿਤੇ ਕਿ ਬੰਦਾ ਜਲੇਬੀਆਂ ਮੰਗਣ ਡਿਆ। ਦੋਵੇਂ ਜਾਣੇ, ਦੋ ਬੰਦੇ ਜਲੇਬੀਆਂ ਦੇ ਚਾਹਵਾਨ ਹੈਗੇ ਸੀ ਮਗਰ, ਦੋ ਚਾਹਵਾਨ ਵਾਲੇ ਆ।
ਰੁਮਾਲ ਲੈਣੇ।
ਲੈ ਲਓ ਰੁਮਾਲ ਲੈ ਲਓ। ਕਿਉਂ ਫਤਿਹ? ਲੈ ਵੀ ਯਕਦਮ ਹੀ ਧੁੱਪ ਨਿਕਲੀ ਆ ਸਾਢੇ ਚਾਰ ਪੰਜ ਵਜੇ। ਬਹਿ ਜਾ ਬਹਿ ਜਾ ਕਰਾਤੀ ਗਰਮੀ ਨੇ। ਲਓ ਲਓ, ਕਹਿੰਦੇ ਹਰ ਫਤਿਹ ਵਾਸਤੇ ਬੈਗ ਲੈਣਾ। ਆਹ ਥੋੜੀ ਲੈਣਾ, ਆਹ ਦੂਜਾ ਜਾ ਜਾ ਫੜਿਆ ਨੀ ਹੱਥ 'ਚ, ਇਹਦੇ ਪਾੜ ਗਿਆ ਨਾ, ਇਹਦੇ ਨਾਲ ਦਾ ਲੈ ਲਓ ਇਦਾਂ ਦਾ ਕੋਈ। ਲੈ ਵੀ ਸ਼ਾਪਿੰਗ ਕਰ ਲਈ ਥੋੜੀ ਬਹੁਤ, ਹੁਣ ਚੱਲੇ ਆ ਘਰ ਨੂੰ ਵਾਪਸ।
ਗਰਮੀ ਬੜੀ
ਗਰਮੀ ਨੇ ਕੱਢਤੇ ਚਿੱਬ।
ਆ ਵੀ ਸੋਹਣਾ ਬੈਗ ਆ ਫਿਰ ਭਾਵੇਂ
ਆਹ ਖੜਨਾ
ਲੈਣੀ ਖੇਡਣੀ
ਹੈਂ
ਚੱਲ ਰਹਿਣ ਦੋ ਫਿਰ।
ਜੇ ਮੋਢੇ ਤੇ ਨਹੀਂ ਪਾਉ। ਲੈ ਵੀ ਗਰਮੀ ਬਹੁਤ ਜ਼ਿਆਦਾ ਹੀ, ਆਉਂਦਿਆਂ ਲੈ ਲਈ ਆ ਕੋਲਡ ਡਰਿੰਕ ਜੀ ਇੱਕ, ਚਲੋ ਪੀਂਦੇ ਜਾਂਦੇ ਆ। ਕਰਨੇ ਕਰਨੇ ਚੁੰਨੀ ਲਈ ਜਾਲੀ ਜਾਲੀ ਮੁੰਡੇ ਦੇ ਦੇਣ ਦੇ, ਧੁੱਪ ਰੁਕੂਗੀ ਬੰਦਾ ਪਿੱਛੇ। ਗੱਡੀ ਆਪਣੀ ਕਿੱਥੇ ਆ? ਆਹ ਉਹ ਲੱਗੀ ਆ ਉਧਰ। ਫਤਿਹ, ਗਰਮੀ ਲੱਗਦੀ ਆ? ਆ ਪੀਣਾ ਠੰਡਾ ਪੀਣਾ?
ਵਿਚਾਰੇ ਦਾ ਬੁਰਾ ਹਾਲ।
ਕੋਈ ਗੱਲ ਨਹੀਂ। ਫਤਿਹ ਦੱਸ, ਗਰਮੀ ਲੱਗੀ ਓਏ? ਆਉਂਦਿਆਂ ਨੇ ਬਟਨ ਜੇ ਖੋਲਤੇ ਆਪਣੀ ਸ਼ਰਟ ਤੇ ਫਤਿਹ ਨੇ। ਕਿਉਂ ਫਤਿਹ, ਗਰਮੀ ਲੱਗਦੀ ਆ?
ਚੱਲ
ਆਉਂਦੇ ਸ਼ਰਟ ਖੋਲਤੀ ਮੇਰੇ ਪੁੱਤ ਨੇ। ਮੀਂਹ ਪੈ ਗਿਆ, ਗਰਮੀ ਬਹੁਤ ਜ਼ਿਆਦਾ ਹੋ ਗਈ, ਹੁੱਸੜ ਜ਼ਿਆਦਾ ਹੋ ਗਿਆ ਸਗੋਂ। ਗਰਮੀ ਹੈ ਹੀ ਬੜੀ, ਗਰਮੀ ਨਾਲ ਤਾਂ ਇਦਾਂ ਹੀ ਆ। ਜਾਂਦੀ ਜਾਂਦੀ ਗਰਮੀ ਵਿਖਾਊ। ਲੈ
ਮੈਂ ਫਤਿਹ।
ਫਤਿਹ ਨੂੰ ਨਾ ਦਈ ਬਹੂ। ਲੈ ਵੀ ਜਾਂਦੇ ਪਏ ਆ ਘਰ ਨੂੰ ਹੁਣ, ਤੇ ਹੁਣ ਸੋਚਿਆ ਚਲੋ ਹਰ ਫਤਿਹ ਦੀ ਮੈਡੀਸਨ ਲੈ ਜਾਂਦੇ ਆ। ਸ਼ਾਸਤਰੀ ਨਗਰ ਜਾਣਾ ਪੈਣਾ, ਡਾਕਟਰ ਉੱਥੇ ਮਿਲਦਾ ਕਿ ਨਹੀਂ ਵੇਖਦੇ ਆ। ਅੱਜ ਸੰਡੇ ਆ, ਸੰਡੇ ਫਿਰ ਛੁੱਟੀ ਹੁੰਦੀ ਮੇਰੇ ਖਿਆਲ, ਪਤਾ ਨਹੀਂ, ਦੇਖਦੇ ਆ ਛੁੱਟੀ ਹੁੰਦੀ ਮਿਲਦੇ ਆ ਕਿ ਨਹੀਂ। ਸੰਡੇ ਕਦੀ ਗਏ ਨਹੀਂ। ਚਲੋ ਟਾਈਮ ਹੈਗਾ, ਮੈਂ ਕਿਹਾ ਚਲੋ ਹੋ ਆਉਂਦੇ ਆ। ਇੱਥੋਂ ਚੱਲੇ ਆ ਹੁਣ, ਡਾਕਟਰ ਸਾਹਿਬ ਤੇ ਮਿਲੇ ਨਹੀਂ, ਉਹ ਕਹਿੰਦੇ ਐਤਵਾਰ ਐਤਵਾਰ ਨਹੀਂ ਬਹਿੰਦੇ, ਕੱਲ੍ਹ ਆਇਓ ਤੁਸੀਂ। ਚਲੋ ਚੱਲੇ ਆ, ਚੱਲੇ ਆ ਹੁਣ ਫਿਰ ਘਰ ਨੂੰ ਵਾਪਸ। ਆਪਾਂ ਆਏ ਸ਼ਾਸਤਰੀ ਨਗਰ, ਵਿਸ਼ਾਲ ਮੈਗਾ ਮਾਰਟ ਦੇ ਬੈਕ ਸਾਈਡ ਵਾ, ਡਾਕਟਰ ਐਚ ਪੀ ਸਿੰਘ।
ਕੀ ਹੋਣ ਡਿਆ ਹੁਣ? ਬੰਦਾ ਨਹੀਂ ਨਾ ਬੰਦਾ ਫਿਰ ਤੂੰ ਫਤਿਹ। ਮੇਰਾ ਬੱਬੂ ਕੀ ਕਰਦਾ ਮੇਰਾ ਬੱਬੂ? ਚਲੋ ਠੀਕ ਹੈ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ, ਰੱਬ ਰਾਖਾ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਮਿਲਦੇ ਫਿਰ ਮਾਰਨਿੰਗ ਟਾਈਮ। ਸਤਿ ਸ਼੍ਰੀ ਅਕਾਲ ਸਭ ਨੂੰ।